ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਛੱਬੀ ਨਵੰਬਰ ਦੋ ਹਜ਼ਾਰ ਚੌਵੀ, ਤਿੰਨ ਕੁ ਵਜੇ ਦਾ ਟਾਈਮ ਹੈ ਸ਼ਾਮਾਂ ਦਾ। ਗੇਤੀਆਂ ਕਣਕਾਂ ਨੂੰ ਪਾਣੀ ਲੱਗਣੇ ਸ਼ੁਰੂ ਹੋ ਗਏ ਆ ਤੇ ਖਾਸ ਕਰਕੇ ਜਿਹੜੀਆਂ ਝੋਨੇ ਦੇ ਵੱਤਰ ਦੇ ਵਿੱਚ ਬੀਜੀਆਂ ਸੁਪਰ ਸੀਡਰ ਨਾਲ ਕਣਕਾਂ ਸੀ, ਉਹਨਾਂ 'ਚ ਵੱਤਰ ਦੀ ਪ੍ਰੋਬਲਮ ਆਈ ਆ ਤੇ ਕਣਕਾਂ ਦੇ ਉੱਗਣ 'ਚ ਵੀ ਪ੍ਰੋਬਲਮ ਆਈ। ਪਰ ਜਿਹੜੀ ਕੋਈ ਇਦਾਂ ਦੀ ਕਣਕ ਆ, ਆਹ ਦੇਖੋ, ਆਹ ਉਨੱਤੀ ਅਕਤੂਬਰ ਦੀ ਬੀਜੀ ਹੋਈ ਕਣਕ ਆ ਅੱਠ ਸੌ ਛੱਬੀ, ਤੇ ਮੈਂ ਇਹਨੂੰ ਪੁੱਟ ਕੇ ਦੇਖਿਆ, ਅਜੇ ਵੀ ਇਹਨੂੰ ਸੱਤ ਦਿਨ ਪਾਣੀ ਨਹੀਂ ਲੱਗਣਾ। ਸੋ ਪਾਣੀ ਦਿਨਾਂ ਦੇ ਹਿਸਾਬ ਨਾਲ ਨਾ ਲਾਇਓ ਕਿ ਜੇ ਵੀਹ ਦਿਨ ਹੋ ਗਏ ਆ ਜੀ ਪਾਣੀ ਲਾਉਣਾ ਬਣਦਾ, ਨਹੀਂ। ਪਾਣੀ ਸਿੱਲ ਤੇ ਕਣਕ ਦੀ ਜ਼ਰੂਰਤ ਦੇ ਮੁਤਾਬਕ ਜਿੰਨਾ ਪਾਣੀ ਰੋਕ ਕੇ ਲੱਗੇ, ਖੁਸ਼ਕ ਵੱਤਰ ਲੱਗੇ, ਕਿਉਂਕਿ ਆਹ ਦੇਖੋ ਸਾਰੀ ਕਣਕ ਨਿਕਲੀ ਆ, ਸਾਰੀ ਨਿਕਲੀ ਆ। ਤੇ ਆਹ ਦੇਖੋ ਕਿੱਦਾਂ ਭਰੀ ਪਈ ਕਣਕ ਅੱਠ ਸੌ ਛੱਬੀ। ਆਹ ਮੋਟਰ ਚੱਲਣ ਡਈ ਆ। ਇਹ ਇਹਦੇ ਤੋਂ ਤਿੰਨ ਚਾਰ ਦਿਨ ਪਹਿਲਾਂ ਬੀਜੀ ਹੋਈ ਕਣਕ ਹੈ ਜਿਹਨੂੰ ਉਹਨਾਂ ਪਾਣੀ ਲਾਤਾ। ਪਰ ਇਸ ਕਣਕ 'ਚ ਅਜੇ ਅਜੇ ਇੱਕ ਹਫ਼ਤਾ ਪਾਣੀ ਨਹੀਂ ਲਾਉਣਾ, ਕਿਉਂਕਿ ਡਾਕਰ ਜ਼ਮੀਨ ਆ, ਇਹਦੇ ਵਿੱਚ ਅਜੇ ਥੱਲੇ ਆ ਵੇਖੋ ਕਿੱਦਾਂ ਬਹੁਤ ਸੋਹਣਾ ਅੱਠ ਸੌ ਛੱਬੀ ਨੇ ਮਾਰਿਆ, ਮੈਂ ਤੁਹਾਨੂੰ ਦਿਖਾਵਾਂ। ਤੇ ਅਜੇ ਆਹ ਦੇਖੋ, ਫਸਲ ਹੋਵੇ ਜਾਂ ਬੂਟਾ ਹੋਵੇ ਨਾ, ਉਹਨੂੰ ਸਿੱਲ ਚਾਹੀਦੀ ਹੁੰਦੀ ਆ, ਨਾ ਕਿ ਡਕਵਾਂ ਪਾਣੀ। ਇਸੇ ਕਰਕੇ ਬੈੱਡਾਂ 'ਤੇ ਬੀਜੀ ਕਣਕ ਜਿਹੜੀ ਆ ਉਹ ਬਹੁਤ ਸ਼ਾਨਦਾਰ ਹੁੰਦੀ ਆ। ਬੈੱਡਾਂ 'ਤੇ ਬੀਜਿਆ ਗੰਨਾ ਵਧੀਆ ਹੁੰਦਾ ਆ, ਦਾਲਾਂ ਵਧੀਆ ਹੁੰਦੀਆਂ। ਹੁਣ ਤੇ ਬਾਗਬਾਨੀ ਵੀ ਸਾਰੀ ਬੈੱਡਾਂ 'ਤੇ, ਬੂਟੇ ਵੀ, ਕਿਉਂਕਿ ਜਦੋਂ ਹੁਣ ਇਹ ਡਾਕਰ ਜ਼ਮੀਨ ਆ, ਪਾਣੀ ਲੱਗ ਗਿਆ, ਇਹਦੇ ਮਸਾਮ ਬੰਦ ਹੋ ਜਾਣੇ ਆ, ਰੌਸ਼ਨੀ ਤੇ ਹਵਾ ਦਾ ਜਾਣਾ ਜਿਹੜਾ ਆ ਉਹ ਥੱਲੇ ਬੰਦ ਹੋ ਜਾਣਾ। ਫਿਰ ਸਾਨੂੰ ਉਹਨੂੰ ਵੱਤਰ ਕਰਨ ਲਈ ਤੇ ਰੁਕੀ ਕਣਕ ਨੂੰ ਚਲਾਉਣ ਲਈ ਜ਼ਿਆਦਾ ਯੂਰੀਆ ਦੀ ਲੋੜ ਪੈਂਦੀ ਆ। ਸੋ ਇਸ ਕਰਕੇ ਆਪਣੀ ਜ਼ਮੀਨ ਦੀ ਲੋੜ ਅਨੁਸਾਰ, ਜਿੱਦਾਂ ਦੀ ਵੀ ਤੁਹਾਡੀ ਮਿੱਟੀ ਆ, ਜਿੱਦਾਂ ਦਾ ਵੀ ਤੁਹਾਡਾ ਇਲਾਕਾ ਭੂਗੋਲਿਕ ਏਰੀਆ ਆ, ਉਹਦੇ ਹਿਸਾਬ ਨਾਲ ਪਾਣੀ ਲਾਉਣਾ ਜਿਹੜਾ ਆ ਨਾ, ਉਹ ਸਿਆਣਪ ਵਾਲੀ ਗੱਲ ਆ, ਨਾ ਕਿ ਵੇਖੋ ਵੇਖੀ ਵੀ ਵੀਹਾਂ ਦਿਨਾਂ ਬਾਅਦ ਲਾ ਦੇਣਾ। ਕਈ ਕਈ ਕਣਕਾਂ ਹੁਣ ਜਿੱਦਾਂ ਇਹ ਅੱਜ ਹੋ ਗਈ ਆ ਨਾ ਉਨੱਤੀ ਤੋਂ ਲੈ ਕੇ ਤੇ ਅੱਜ ਛੱਬੀ ਤੇ ਦੋ ਅਠਾਈਆਂ ਦਿਨਾਂ ਦੀ ਆ, ਇਹਨੂੰ ਪੈਂਤੀਆਂ ਦਿਨਾਂ ਬਾਅਦ ਜਾ ਕੇ ਜੇ ਫੈਸਲਾ ਹੋਣਾ ਵੀ ਪਾਣੀ ਲਾਉਣਾ ਕਿ ਨਹੀਂ ਲਾਉਣਾ। ਠੀਕ ਹੈ ਜੀ। ਤੇ ਕਈਆਂ ਨੇ ਉਹ ਅਠਾਰਾਂ ਦਿਨ ਬਾਅਦ ਵੀ ਲਾਤਾ, ਜਿਨ੍ਹਾਂ ਦੀ ਸੁੱਕੇ ਵੱਤਰ 'ਚ ਕਣਕ ਨਹੀਂ ਉੱਗੀ ਤੇ ਹੁਣ ਉਹ ਛਟਾ ਦੇਣ ਡੇ ਆ ਲਾ ਕੇ। ਉਹ ਚਲੋ ਗੈਪ ਫਿਲਿੰਗ ਕਰਨੀ ਹੁੰਦੀ ਆ, ਬਟ ਜਿਹਦੇ ਨਹੀਂ ਹੈਗੀ ਉਹਨੂੰ ਨਹੀਂ ਲੋੜ ਹੈਗੀ। ਨਹੀਂ ਤੇ ਆਹ ਵੇਖੋ, ਜਿੱਥੇ ਆ ਪਾਣੀ ਈਵਨ ਇੱਥੇ ਆਉਂਦਾ ਨਾ, ਆ ਪਾਣੀ ਆ ਨੱਕੇ ਦਾ, ਵੇਖੋ ਨਾਲ ਹੀ ਕਣਕ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਆ। ਉਹ ਬਾਕੀ ਕਣਕ ਨਾਲ ਇਹਨੇ ਰਲਣਾ ਨਹੀਂਗਾ, ਭਾਵੇਂ ਰੋਡੀ ਪਈ ਆ। ਇਹ ਚੀਜ਼ ਵੇਖਣ ਵਾਲੀ ਜੇ, ਇਹ ਧਿਆਨ ਰੱਖਿਓ। ਸਿੱਲ ਦੇ ਮੁਤਾਬਕ, ਲੋੜ ਅਨੁਸਾਰ, ਨਾ ਕਿ ਦਿਨਾਂ ਦੇ ਮੁਤਾਬਕ ਜਾਂ ਵੇਖੋ ਵੇਖੀ ਨਹੀਂ ਲਾਉਣੀ। ਫਲੱਡਿੰਗ ਤੋਂ ਤੇ ਆਪਾਂ ਨੂੰ ਗਾਂਹ ਗਾਂਹ ਫਲੱਡਿੰਗ ਨਹੀਂ ਚੱਲਣੀ। ਜਿੰਨੀ ਗੱਲ ਇਹ ਛੇਤੀ ਸਮਝ ਆ ਜੇ, ਉਨਾ ਸਾਡਾ ਪਾਣੀ ਬਚੂਗਾ, ਸਾਡੀ ਫਸਲ ਬਚ ਜੂਗੀ।